ਉੱਨੀ ਸੌ ਦਾ ਸੂਟ ਕੋਟੇ ਦਾ ਪਿਓਰ।
ਹਾਂਜੀ।
ਆਹ ਦੇਖੋ, ਨਾਲ ਦੁਪੱਟਾ ਪਿਓਰ ਕੋਟੇ ਦਾ, ਡਿਜੀਟਲ ਪ੍ਰਿੰਟਿੰਗ ਵਿਦ ਵਰਕ।
ਹੂੰ
ਆਹ ਲਓ ਜੀ, ਬਾਰਾਂ ਸੌ ਦੇ ਦੋ ਲੈ ਜਾਓ। ਸੋਲਾਂ ਸੌ ਰੁਪਏ ਦਾ ਸ਼ੋਰੂਮ 'ਚ ਸੂਟ ਵੇਚ ਰਿਹਾ, ਆਪਾਂ ਇੱਕ ਨਾ ਇੱਕ ਫ੍ਰੀ, ਸੋਲਾਂ ਸੌ ਦੇ ਦੋ ਕਰ ਦੇ। ਚੀਜ਼ ਦੇਖੋ ਬਣੀ ਹੋਈ, ਕੰਮ ਦੇਖੋ। ਆਹ ਦੁਪੱਟੇ ਨਾਲ ਉੱਨੀ ਉੱਨੀ ਸੌ ਦਾ ਸੂਟ ਭਾਜੀ, ਐਦਾਂ ਦਾ ਡਿਜ਼ਾਈਨਰ।
ਹੂੰ ਹੂੰ ਹਾਂਜੀ।
ਆਹ ਲਓ, ਤੇਰਾਂ ਸੌ ਦੇ ਦੋ ਲਓ ਜੀ। ਬੱਤੀ ਬੱਤੀ ਸੌ ਦੇ ਹੈਂਡ ਵਰਕ ਦੇ ਸੂਟ ਭੈਣਾਂ ਭਰਾਵਾਂ ਨੂੰ ਸੋਲਾਂ ਸੌ ਦੇ ਦੋ ਕਰਤੇ, ਚੱਕ ਲਓ ਜੀ ਭਾਜੀ।
ਹਾਂਜੀ। ਦੇਖੋ,
ਆਹ ਦੇਖੋ, ਉਹ ਨੁੱਕਰ ਤੋਂ ਲੈ ਕੇ ਆ ਨੁੱਕਰ ਤੱਕ ਦੁਕਾਨ ਬੰਦ ਕਰਨੀ ਹੈ, ਖਤਮ ਕਰਨੀ ਹੈ।
ਵਿਆਹ ਸ਼ਾਦੀ ਦਾ ਕੱਪੜਾ ਲੈਣਾ ਫਾਇਦਾ, ਪੰਜਾਹ ਹਜ਼ਾਰ ਵਾਲਾ ਕੱਪੜਾ ਇੱਥੇ ਵੀਹ ਹਜ਼ਾਰ ਚ ਲੈਣਾ। ਹੂੰ
ਨਾਲ ਆਊਗਾ ਵਿਦ ਪਿਓਰ ਦੁਪੱਟਾ ਕਢਾਈ।
ਹਾਂਜੀ
ਆਹ ਡਿਜ਼ਾਈਨਰ ਚੀਜ਼ਾਂ ਡੰਮੀਆਂ ਦੇ ਲਾ ਕੇ ਇਦਾਂ ਦੇ ਪ੍ਰਿੰਟਡ ਡਿਜ਼ਾਈਨਰ ਸੂਟ ਇੱਕੀ ਇੱਕੀ ਸੌ ਨੂੰ ਵਿਕਦੇ ਆ, ਆਪਾਂ ਕਰਦੇ ਆ ਤੇਰਾਂ ਸੌ ਦੇ ਦੋ ਭਾਜੀ।
ਹਾਂਜੀ।
ਆ ਲਓ,
ਬਾਜ਼ਾਰ ਚ ਪੰਦਰਾਂ ਸੌ ਦਾ ਇੱਕ, ਇੱਥੇ ਪੰਦਰਾਂ ਸੌ ਦੇ ਤਿੰਨ। ਹੂੰ
ਆਹ ਦੇਖੋ ਭਾਜੀ ਚੀਜ਼ ਬਣੀ ਹੋਈ। ਆਹ ਦੇਖੋ ਕੰਮ ਕੀਤਾ ਹੋਇਆ ਪਿਓਰ ਮਸਲੀਨ ਦਾ, ਚੁੰਨੀ ਪਿਓਰ ਦੀ ਨਾਲ।
ਹੂੰ
ਗਿਆਰਾਂ ਸੌ ਦਾ ਸੂਟ ਆ, ਹੁਣ ਆਪਾਂ ਬਾਰਾਂ ਸੌ ਦੇ ਦੋ ਕਰਤੇ। ਇੱਕ ਤੋਂ ਇੱਕ ਡਿਜ਼ਾਈਨ ਹੈ। ਦੁਕਾਨ ਬੰਦ ਕਰ ਰਹੇ ਆ, ਵੱਡਾ ਫਾਇਦਾ ਆ। ਐਦਾਂ ਦੀਆਂ ਚੀਜ਼ਾਂ ਲੈ ਜਾਓ, ਅਠਾਰਾਂ ਸੌ ਦੇ ਦੋ ਲੈ ਜਾਓ।
ਚਲੋ ਜੀ, Babe Di Hatti ਪੰਦਰਾਂ ਮਈ ਨੂੰ ਹੋਣ ਲੱਗੀ ਆ ਬੰਦ ਆ। ਦੇਖੋ ਦੂਰੋਂ ਦੂਰੋਂ ਲੋਕ ਆ ਗਏ ਆ, ਫਾਇਦੇ ਹੋ ਰਹੇ ਬਹੁਤ ਵੱਡੇ। ਇੱਧਰ ਵੀ ਤੁਸੀਂ ਚੈੱਕ ਕਰ ਲਓ, ਕਹਿੰਦੇ ਚਾਰ ਚਾਰ ਸੌ ਵਾਲੇ, ਪੰਜ ਪੰਜ ਸੌ ਵਾਲੇ ਸੂਟ ਸੌ ਸੌ ਰੁਪਏ ਚ, ਪੰਜਾਹ ਰੁਪਏ ਦਾ ਦੁਪੱਟਾ, ਤਿੰਨ ਤਿੰਨ ਹਜ਼ਾਰ ਵਾਲਾ ਲਹਿੰਗਾ ਕਹਿੰਦੇ ਛੇ ਛੇ ਸੌ ਚ।
ਛੇ ਸੌ ਛੇ ਸੌ ਰੁਪਏ ਚ ਭਾਜੀ, ਤਿੰਨ ਤਿੰਨ ਹਜ਼ਾਰ ਵਾਲਾ ਲਹਿੰਗਾ ਛੇ ਛੇ ਸੌ ਚ।
ਹੂੰ
ਆ ਸੱਤ ਸੱਤ ਸੌ ਰੁਪਏ ਦਾ ਖਾਦੀ ਦਾ ਸੂਟ, ਇੱਕ ਨਾਲ ਇੱਕ ਫ੍ਰੀ।
ਹਾਂਜੀ।
ਪੰਦਰਾਂ ਮਈ ਨੂੰ ਦੁਕਾਨ ਬੰਦ, ਹੁਣ ਲੋ ਪੰਦਰਾਂ ਮਈ ਤੋਂ ਪਹਿਲਾਂ ਪਹਿਲਾਂ ਛੇ ਸੌ ਦੇ ਦੋ ਲੈ ਜਾਓ।
ਕਹਿੰਦੇ ਸੌ ਸੌ ਰੁਪਏ ਚ ਵੀ ਸੂਟ ਮਿਲ ਰਹੇ ਆ
ਸੌ ਸੌ ਰੁਪਏ ਵੀ ਸੂਟ ਕਰਤਾ ਭਾਜੀ, ਇੱਕ ਸੌ ਪੱਚੀ ਰੁਪਏ ਵੀ ਕਰਤਾ, ਚੁੰਨੀ ਪੰਜਾਹ ਰੁਪਏ ਦੀ ਕਰਤੀ ਹੈ।
ਜੀ, ਪੰਜਾਹ ਰੁਪਏ ਦਾ ਦੁਪੱਟਾ।
ਪੰਜਾਹ ਰੁਪਏ ਦਾ ਦੁਪੱਟਾ ਵੀ ਭਾਈ ਤੁਹਾਨੂੰ ਦਿਖਾ ਦਿੰਨੇ ਆ। ਆਹ ਦੇਖੋ ਪੰਦਰਾਂ ਪੰਦਰਾਂ ਸੌ ਵਾਲੇ ਸੂਟ ਵੀ।
ਹੂੰ
ਆਹ ਦੇਖੋ, ਆਹ ਪੰਦਰਾਂ ਸੌ ਰੁਪਏ ਦਾ ਸੂਟ ਭੈਣਾਂ ਭਰਾਵਾਂ ਨੂੰ ਹੁਣ ਪੰਜ ਸੌ ਰੁਪਏ ਦਾ।
ਹਾਂਜੀ। ਆਹ ਦੇਖੋ, ਬਾਜ਼ਾਰ 'ਚ ਪੰਦਰਾਂ ਸੌ ਦਾ ਇੱਕ ਮਿਲਦਾ, ਇੱਥੇ ਪੰਦਰਾਂ ਸੌ ਦੇ ਤਿੰਨ ਮਿਲਣੇ, ਮਤਲਬ ਪੰਜ ਸੌ ਰੁਪਏ ਦਾ ਇੱਕ ਸੂਟ, ਭਾਰਾ ਵਿਆਹ ਸ਼ਾਦੀਆਂ ਵਾਲਾ ਕੱਪੜਾ। ਇੱਧਰ ਮਾਰ ਦਿਓ ਕੈਮਰਾ, ਸਾਰੇ ਪਾਸੇ ਘੁਮਾ ਦਿਓ ਬਈ, ਦੂਰੋਂ ਦੂਰੋਂ ਲੋਕ ਆ ਗਏ। ਇੱਧਰ ਵੀ ਫਾਇਦੇ ਬਹੁਤ ਹੋ ਰਹੇ ਆ। ਚੱਕੋ ਜੀ, ਪੰਜ ਸੌ ਦੇ ਵਿੱਚ ਪੰਦਰਾਂ ਸੌ ਵਾਲਾ ਸੂਟ।
ਲਓ ਜੀ, ਚਨੌਨ ਛਪਾਉਣ ਦਾ ਦੁਪੱਟਾ ਬਾਜ਼ਾਰ 'ਚ ਇੱਕ ਸੌ ਪਚੱਤਰ ਦਾ ਤੇ ਬਾਬੇ ਰੇਟ ਦੇ ਪੰਜਾਹ ਰੁਪਏ ਦਾ। ਆਹ ਚੱਕੋ, ਇਹ ਪੰਜਾਹ ਰੁਪਏ ਦੁਪੱਟਾ ਲਓ ਪਿਓਰ ਦਾ ਭਾਜੀ।
ਲਓ ਵੀ, ਕੋਈ ਕਹਿੰਦੇ ਤਿੰਨ ਸੌ, ਕੋਈ ਕਹਿੰਦੇ ਦੋ ਸੌ, Babe Di Hatti ਦੇ ਪੰਜਾਹ ਪੰਜਾਹ ਰੁਪਏ ਦਾ ਦੁਪੱਟਾ। ਆਹ ਦੇਖੋ, ਸਾਰਿਆਂ ਨੂੰ ਦੇਈ ਜਾਂਦੇ, ਜਿੰਨਾ ਮਰਜ਼ੀ ਲੈ ਜਾਓ।
ਆਹ ਦੇਖੋ, ਭੈਣਾਂ ਭਰਾਵਾਂ ਨੂੰ ਲਾਟਰੀ ਦੇ ਰਹੇ ਆ, ਲਾਟਰੀ। ਪੰਦਰਾਂ ਤਰੀਕ ਨੂੰ ਦੁਕਾਨ ਬੰਦ ਤੇ ਦੁਪੱਟਾ ਪੰਜਾਹ ਰੁਪਏ। ਆਹ ਲਓ ਜੀ,
ਆ ਲਓ, ਜਿੰਨਾ ਮਰਜ਼ੀ ਲੈ ਜਾਓ, ਦੁਪੱਟੇ ਸਾਈਜ਼ ਵੀ ਖੁੱਲੇ ਡੁੱਲੇ। ਬਾਬਾ ਜੀ, ਹੋਰ ਵੀ ਵੈਰਾਈਟੀਆਂ ਦਿਖਾਓ।
ਸਾਰੇ ਆਰਟੀਕਲ ਦਿਖਾ ਰਹੇ ਆ ਜੀ। ਆਹ ਲਓ ਜੀ, ਇੱਕ ਤੋਂ ਇੱਕ ਆਰਟੀਕਲ ਆ ਦੇਖੋ ਜੀ, ਭੈਣਾਂ ਭਰਾਵਾਂ ਵਾਸਤੇ ਬਹੁਤ ਵਧੀਆ ਆਰਟੀਕਲ।
ਹਾਂਜੀ।
ਡੇਢ ਸੌ ਰੁਪਏ ਮੀਟਰ ਦਾ ਕੱਪੜਾ, ਉਹ ਵੀ ਪਿਓਰ ਖਾਦੀ ਕੋਟਨ ਦਾ, ਡਿਜੀਟਲ ਵਾਲਾ, ਸਾਢੇ ਸੱਤ ਸੌ ਦਾ ਆਲ ਓਵਰ ਬਾਜ਼ਾਰ ਚ ਬਾਬੇ ਦੀ ਹੱਟੀ ਦਾ ਇੱਕ ਨਾ ਇੱਕ ਫ੍ਰੀ, ਸਾਢੇ ਛੇ ਸੌ ਚੁੰਨੀ ਨਾਲ।
ਹੂੰ ਦੇਖੋ, ਇਹਦੇ ਵਿੱਚ ਕਹਿੰਦੇ ਗੋਲਡਨ ਦਾ ਜਿਹੜਾ ਕੰਮ ਕੀਤਾ, ਇਹਦੀ ਵੀ ਗਾਰੰਟੀ ਪੂਰੀ ਚੱਕ ਰਹੇ ਹੋ
ਭਾਜੀ ਫੁੱਲ ਗਾਰੰਟੀ ਹੈ ਜੀ, ਇਹ ਤੁਸੀਂ ਬੁਰਸ਼ ਮਾਰ ਲਓ, ਨਵਾਂ ਸੂਟ ਦਾਂਗੇ ਜੇ ਉਤਰ ਗਿਆ।
ਹੂੰ ਆ ਦੇਖੋ, ਓਮ ਸ਼ਿਵ ਫੈਬ ਵੱਡਾ ਬ੍ਰਾਂਡ ਆ, ਸਭ ਤੋਂ ਸਸਤਾ, ਸਭ ਤੋਂ ਟੌਪ ਦਾ, ਤੇਰਾਂ ਚੌਦਾਂ ਸੌ ਬਾਜ਼ਾਰ ਜਿੱਥੇ ਸਾਢੇ ਛੇ ਸੌ ਦਾ ਸੂਟ, ਦੁਪੱਟੇ ਨਾਲ ਖੁੱਲੇ ਡੁੱਲੇ।
ਆ ਲਓ, ਸਾਢੇ ਛੇ ਸੌ ਰੁਪਏ ਸੂਟ ਲਓ ਜੀ। ਆਹ ਦੇਖੋ, ਸਾਢੇ ਛੇ ਸੌ ਦੇ ਦੋ ਹੈ ਜੀ, ਸਾਢੇ ਛੇ ਸੌ ਦੇ ਦੋ। ਆਹ ਲਓ ਜੀ, ਛੇ ਸੌ ਪੰਜਾਹ ਰੁਪਏ 'ਚ ਇੱਕ ਨਾਲ ਇੱਕ ਫ੍ਰੀ ਲੈ ਜਾਓ, ਜਲਦੀ ਕਰੋ। ਆਹ ਲਓ ਜੀ, ਜੈਪੁਰ ਦੇ ਸੂਟ, ਆਹ ਦੇਖੋ, ਇੱਕ ਨਾਲ ਇੱਕ ਫ੍ਰੀ, ਨੌ ਸੌ ਰੁਪਏ ਦਾ ਰੇਟ ਆ ਬਾਜ਼ਾਰ ਦਾ। ਆਹ ਚੱਕੋ, ਅੱਠ ਸੌ ਰੁਪਏ 'ਚ ਦੋ ਲੈ ਜਾਓ। ਆਹ ਲਓ ਜੀ, ਆਹ ਦੇਖੋ ਜੀ, ਅੱਠ ਸੌ ਰੁਪਏ ਦੇ ਦੋ,
ਸੋ ਦੇਖੋ ਜੀ, ਗਾਰੰਟੀਆਂ ਪੂਰੀਆਂ ਦੇ ਰਹੇ ਆ। ਆ ਤੁਸੀਂ ਚੈੱਕ ਕਰ ਲਓ, ਬਾਰਾਂ ਬਾਰਾਂ ਸੌ ਦੇ ਸੂਟ ਚਾਰ ਚਾਰ ਸੌ ਚ ਕਰਤੇ, ਮਤਲਬ ਅੱਠ ਸੌ ਦੇ ਦੋ ਦੇ ਰਹੇ ਆ।
ਅੱਠ ਸੌ ਰੁਪਏ ਦੇ ਦੋ ਲੈ ਜਾਓ ਜੀ।
ਕੱਪੜੇ ਦੀ ਵੀ ਫੁੱਲ ਗਾਰੰਟੀ, ਜੋ ਜੋ ਕਹਿ ਰਹੇ ਆ ਨਾਲ ਨਾਲ ਦੇਈ ਜਾਂਦੇ ਆ।
ਨਾ ਨਾ, ਅੱਠ ਸੌ ਰੁਪਏ ਦੇ ਦੋ ਭਾਜੀ। ਆਹ ਲਓ ਜੀ,
ਆ ਦੇਖੋ ਜੀ, ਕੁੜੀਆਂ ਚਿੜੀਆਂ ਦੇ ਡਿਜ਼ਾਈਨ ਜਿਹੜੀਆਂ ਬੁਟੀਕਾਂ ਦੇ ਵਿੱਚ ਆ, ਉਹ ਬਾਰਾਂ ਚੌਦਾਂ ਸੌ, ਪਰ ਇੱਥੇ ਚਾਰ ਸੌ ਰੁਪਏ ਦਾ।
ਆਹ ਲਓ, ਸਾਢੇ ਛੇ ਸੌ ਰੁਪਏ ਦਾ ਸੂਟ, ਚੁੰਨੀ ਪਿਓਰ ਦੀ ਨਾਲ।
ਹੂੰ
ਆਪਾਂ ਕਰਤਾ ਇੱਕ ਨਾਲ ਇੱਕ ਫ੍ਰੀ, ਰੇਟ ਕਰਤਾ ਛੇ ਸੌ, ਤਿੰਨ ਸੌ ਰੁਪਏ ਦਾ ਸੂਟ ਪੈ ਜਾਏਗਾ ਜੀ।
ਹੂੰ ਦੇਖੋ, ਤਿੰਨ ਤਿੰਨ ਸੌ ਦੇ ਵਿੱਚ ਵੱਡਾ ਬ੍ਰਾਂਡ ਓਮ ਸ਼ਿਵ ਫੈਬ, Babe Di Hatti ਪੰਦਰਾਂ ਮਈ ਨੂੰ ਬੰਦ। ਉਦੋਂ ਪਹਿਲਾਂ ਟਰੱਕ ਭਰ ਭਰ ਕੇ ਕੱਪੜਾ ਲੈ ਜਾਓ ਜਿੰਨਾ ਮਰਜ਼ੀ ਕੌਡੀਆਂ ਦੇ ਭਾ।
ਆਹ ਲਓ ਜੀ, ਵਾਸਤੇ ਆਹ ਦੇਖੋ ਆਰਟੀਕਲ, ਪਿਓਰ ਮਸਲੀਨ ਦੇ ਸੂਟ, ਫੋਟੋ ਵਾਲੇ ਆਰਟੀਕਲ, ਪੂਰੇ ਪੰਜਾਬ ਨਾਲ ਸਸਤੇ ਕਰਤੇ ਆ ਭਾਜੀ। ਅਠਾਰਾਂ ਅਠਾਰਾਂ ਸੌ ਦਾ ਸੂਟ ਹੈ, ਇੱਕ ਨਾ ਇੱਕ ਫ੍ਰੀ, ਤੇਰਾਂ ਸੌ ਦੇ ਦੋ।
ਦੇਖੋ ਜੀ, ਠੋਕ ਕੇ ਚੈਲੰਜ ਕਰਦੇ ਆ, ਜੇ ਕੋਈ ਤੁਹਾਨੂੰ ਵੱਡਾ ਹੋਲਸੇਲ ਫੈਕਟਰੀਆਂ ਦੇ ਦੇਵੇ। ਸਾਢੇ ਛੇ ਸੌ ਰੁਪਏ ਦਾ ਸੂਟ ਰਹਿ ਗਿਆ ਜਿਹੜਾ ਦੋ ਦੋ ਹਜ਼ਾਰ ਅਠਾਰਾਂ ਅਠਾਰਾਂ ਸੌ ਸ਼ੋਰੂਮਾਂ 'ਤੇ ਮਿਲਦਾ, ਤੇਰਾਂ ਸੌ ਜੀ।
ਆਹ ਦੇਖੋ ਭਾਜੀ ਪੀਸ, ਸਲਵਾਰ ਦੇ ਪਹੁੰਚੇ।
ਹੂੰ ਹੂੰ
ਆਹ ਦੇਖੋ ਫੋਟੋ ਵਾਲਾ ਆਰਟੀਕਲ, ਆਹ ਦੇਖੋ ਚੀਜ਼ਾਂ, ਆਹ ਦੇਖੋ ਭਾਜੀ ਦੁਪੱਟੇ।
ਹੂੰ
ਡੰਮੀ ਦਾ ਲਾ ਕੇ ਭਾਜੀ ਦੁਕਾਨਦਾਰ ਵੇਚ ਰਹੇ ਪੰਦਰਾਂ ਸੌ ਦਾ ਇੱਕ।
ਹਾਂਜੀ,
ਆਪਾਂ ਦੁਕਾਨ ਬੰਦ ਕਰਨੀ ਪੰਦਰਾਂ ਤਰੀਕ ਤੋਂ ਪਹਿਲਾਂ ਪਹਿਲਾਂ, ਤੇਰਾਂ ਸੌ ਦੇ ਦੋ।
ਦੇਖੋ ਤੁਹਾਡੇ ਕੋਲ ਚਾਰ ਦਿਨ ਬੜੇ ਅਹਿਮ ਆ, ਤੁਸੀਂ ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ ਤੇ ਐਤਵਾਰ ਆ ਲੈ ਜਾਓ, ਇੰਨਾ ਸਸਤਾ ਕੱਪੜਾ ਫਿਰ ਨਹੀਂ ਮਿਲਣਾ।
ਆਹ ਦੇਖੋ ਸਲਵਾਰ ਦੇ ਪਹੁੰਚੇ ਕੱਢੇ ਪੀਸ, ਡਿਜ਼ਾਈਨਰ ਚੀਜ਼ਾਂ। ਆਹ ਲੋ ਸ਼ਰਟ, ਕੰਮ ਦੇਖੋ ਭਾਜੀ ਕੀਤਾ ਹੋਇਆ, ਦੇਖੋ ਦੁਪੱਟੇ ਨਾਲ।
ਹੂੰ ਜੀ।
ਆਹ ਦੇਖੋ ਪੀਸ, ਆ ਬਾਈ ਬਾਈ ਸੌ ਰੁਪਏ ਦਾ ਸੂਟ ਬਾਜ਼ਾਰ 'ਚ ਵਿਕ ਰਿਹਾ, ਇੱਕ ਨਾ ਇੱਕ ਫਰੀ, ਅਠਾਰਾਂ ਸੌ ਦੇ ਦੋ।
ਹੂੰ ਹੂੰ
ਦੇਖੋ ਕੰਮ ਦੇਖੋ, ਆਹ ਲੋ ਸਲਵਾਰ ਦੇ ਪੌਂਚੇ ਕੱਢੇ ਹੋਏ।
ਮਾਡਲ ਵਾਲੇ ਸੂਟ। ਹੂੰ
ਆਹ ਪੀਸ ਦੇਖੋ, ਨਾਲੇ ਚੀਜ਼ ਦੇਖੋ, ਨਾਲੇ ਦੁਪੱਟਾ ਸੀਕਵੈਂਸ ਵਰਕ।
ਜੀ
ਐਦਾਂ ਦੀਆਂ ਚੀਜ਼ਾਂ ਇੱਕ ਨਾ ਇੱਕ ਫ੍ਰੀ ਸੂਟ ਕਰਤਾ, ਤੇਰਾਂ ਸੌ ਰੁਪਏ ਦੇ ਦੋ ਕਰਤੇ ਆ।
ਜੀ।
ਪੀਸ ਕੰਮ ਦੇਖੋ ਕੀਤਾ ਹੋਇਆ, ਚੋਕਲੇਟ ਕੱਪੜਾ ਬ੍ਰਾਂਡਡ। ਆਹ ਦੇਖੋ,
ਦੇਖੋ ਸੂਟਾਂ ਦੇ ਪਿੱਛੇ ਲੜਾਈ, ਸੂਟ ਇੱਕ ਲੈਣ ਵਾਲੇ ਦਸ।
ਆਹ ਲੋ ਜੀ, ਆਪਣੇ ਭੈਣਾਂ ਭਰਾਵਾਂ ਨੂੰ ਦੇ ਦਿੱਤੇ ਅਠਾਰਾਂ ਸੌ ਦੇ ਦੋ।
ਏਦਾਂ ਆ ਦੇਖੋ, ਆ ਲੋ ਚੱਕ ਲੋ, ਦੇਖੋ ਨੌ ਨੌ ਸੌ ਦੇ ਵਿੱਚ ਹੈਵੀ ਹੈਵੀ ਚੀਜ਼ਾਂ ਦੇ ਰਹੇ ਆ।
ਆਹ ਦੇਖੋ ਭਾਜੀ ਪੀਸ, ਇੱਕ ਤੋਂ ਇੱਕ ਡਿਜ਼ਾਈਨ ਆ।
ਹਾਂ
ਲੋ ਜੀ, ਇੱਕ ਨਾਲ ਇੱਕ ਫ੍ਰੀ, ਤੇਰਾਂ ਸੌ ਦੇ ਦੋ।
ਹਾਂਜੀ।
ਆਹ ਲੋ ਭਾਜੀ ਚੀਜ਼ ਦੇਖੋ ਬਣੀ ਹੋਈ, ਕੰਮ ਦੇਖੋ। ਆਹ ਦੁਪੱਟੇ ਨਾਲ ਉੱਨੀ ਉੱਨੀ ਸੌ ਦਾ ਸੂਟ ਭਾਜੀ, ਐਦਾਂ ਦਾ ਡਿਜ਼ਾਈਨਰ।
ਹੂੰ ਹੂੰ ਹਾਂਜੀ।
ਆਹ ਲੋ ਤੇਰਾਂ ਸੌ ਦੇ ਦੋ ਲੋ ਜੀ।
ਸੋ ਤੁਸੀਂ ਇਹ ਚੈੱਕ ਕਰ ਲਓ ਵੀ ਜੋ ਰੇਟ ਦੇ ਰਹੇ ਆ ਨਾ ਕਿਸੇ ਤੋਂ ਦੇ ਹੋਣਾ। ਪੰਦਰਾਂ ਮਈ ਨੂੰ ਬਾਬੇ ਦੀ ਹੱਟੀ ਬੰਦ ਹੋਣੀ ਆ। ਦੂਰ ਦੂਰ ਤੋਂ ਦੇਖੋ ਲੋਕ ਆ ਗਏ ਆ ਜੀ।
ਆਹ ਲੋ ਜੀ ਸ਼ਰ, ਆਹ ਦੇਖੋ ਭਾਜੀ ਪੀਸ, ਹਾਈ ਕਲਾਸ ਚੀਜ਼ ਤੇਰਾਂ ਸੌ ਦੇ ਦੋ ਕਰਤੇ ਆ ਭਾਜੀ, ਲੈ ਜਾਓ।
ਜੀ। ਸੋ
ਆਹ ਦੇਖੋ, ਬੱਤੀ ਬੱਤੀ ਸੌ ਦੇ ਹੈਂਡ ਵਰਕ ਦੇ ਸੂਟ ਭੈਣਾਂ ਭਰਾਵਾਂ ਨੂੰ ਸੋਲਾਂ ਸੌ ਦੇ ਦੋ ਕਰਤੇ, ਚੱਕ ਲਓ ਜੀ।
ਹਾਂਜੀ, ਦੇਖੋ ਬਾਜ਼ਾਰ 'ਚ ਬੱਤੀ ਸੌ ਦਾ ਇੱਕ, ਇੱਥੇ ਦੇ ਰਹੇ ਆ ਅੱਠ ਸੌ ਦਾ, ਮਤਲਬ ਸੋਲਾਂ ਸੌ ਦੇ ਦੋ ਸੂਟ।
ਆਹ ਲਓ ਜੀ, ਪੀਸ ਦੇਖੋ, ਚੀਜ਼ਾਂ ਦੇਖੋ, ਦੁਪੱਟੇ ਦੇਖੋ ਨਾਲ।
ਹੂੰ ਹੂੰ
ਬਾਈ ਬਾਈ ਸੌ ਦੇ ਸੂਟ ਅਠਾਰਾਂ ਸੌ ਦੇ ਦੋ ਕਰਤੇ ਆ।
ਦੇਖੋ ਆ ਡਿਮਾਂਡ ਦੇਖੋ ਕਿੰਨੀ ਹੈ ਨਾ, ਮਤਲਬ ਨੌ ਸੌ ਰੁਪਏ ਦਾ ਸੂਟ ਆ ਵੀ ਰਹਿ ਗਿਆ
ਆਹ ਲਓ ਜੀ, ਅਠਾਰਾਂ ਸੌ ਦੇ ਦੋ ਪੀਸ ਦੇਖੋ, ਕਰੀਮ ਕਲਰ, ਸ਼ਾਨਦਾਰ ਚੀਜ਼, ਭੈਣਾਂ ਭਰਾਵਾਂ ਨੂੰ ਦੁਪੱਟਾ ਨਾਲ ਤੇਰਾਂ ਸੌ ਦੇ ਦੋ ਭਾਜੀ, ਇੱਕ ਨਾ ਇੱਕ ਫ੍ਰੀ। ਕਦੋਂ ਇੱਕ ਡਿਜ਼ਾਈਨ ਭਾਜੀ, ਆਹ ਦੇਖੋ, ਉਹ ਨੁੱਕਰ ਤੋਂ ਲੈ ਕੇ ਆ ਨੁੱਕਰ ਤੱਕ ਦੁਕਾਨ ਬੰਦ ਕਰਨੀ ਹੈ, ਖਤਮ ਕਰਨੀ ਹੈ।
ਵਿੱਚ। ਹੂੰ
ਆਹ ਚੱਕੋ ਤੇਰਾਂ ਸੌ ਦੇ ਦੋ, ਹਰ ਸੂਟ ਇੱਕ ਨਾਲ ਇੱਕ ਫ੍ਰੀ ਕਰਤਾ ਜੀ।
ਜੀ
ਤੁਸੀਂ ਲੈਣਾ ਵਿਆਹ ਸ਼ਾਦੀ ਲਈ, ਤੁਸੀਂ ਲੈਣਾ ਕੱਪੜਾ ਵੇਚਣ ਲਈ, ਇੱਕੋ ਇੱਕ ਦੁਕਾਨ ਹੈ, ਸੈੱਟ ਵੀ ਲੈਣ ਦੀ ਲੋੜ ਨਹੀਂ, ਕੱਲਾ ਕੱਲਾ ਪੀਸ ਲੈ ਜਾਓ।
ਹੂੰ
ਆ ਜਾਓ ਬਾਬੇ ਹੱਟੀ ਤੇ, ਤੇਰਾਂ ਸੌ ਦੇ ਦੋ ਲੈ ਜਾਓ।
ਦੇਖੋ ਡਿਜ਼ਾਈਨ ਵੀ ਨਵੇਂ ਦੇ ਰਹੇ ਆ, ਸ਼ਰਤ ਵੀ ਕੋਈ ਨਹੀਂ ਸੈੱਟ ਬਾਏ ਸੈੱਟ ਦੀ। ਵਿਆਹ ਸ਼ਾਦੀ ਦਾ ਕੱਪੜਾ ਲੈਣਾ ਫਾਇਦਾ, ਪੰਜਾਹ ਹਜ਼ਾਰ ਵਾਲਾ ਕੱਪੜਾ ਇੱਥੇ ਵੀਹ ਹਜ਼ਾਰ ਚ ਦੇਣਾ, ਅੱਬਲ ਦਾ ਪੰਦਰਾਂ ਚ ਦੇਣਾ ਕਰਕੇ ਇੱਕ ਨਾਲ ਇੱਕ ਫ੍ਰੀ ਆ।
ਆਹ ਦੇਖੋ ਭਾਜੀ, ਕੱਪੜੇ ਨੂੰ ਹੱਥ ਲਾਓ। ਆਹ ਭੈਣ ਜੀ ਨੂੰ ਪੁੱਛੋ ਕੁਆਲਿਟੀ ਕਿੱਦਾਂ ਭੈਣ ਜੀ, ਕੱਪੜਾ ਹੈ ਕਿ ਨਹੀਂ ਹੈ ਦੱਸੋ ਜੀ।
ਮਲਾਈ ਵਰਗਾ, ਮਲਾਈ ਵਰਗਾ।
ਬਹੁਤ ਵਧੀਆ। ਆਹ ਦੇਖੋ, ਸੋਲਾਂ ਸੌ ਰੁਪਏ ਦਾ ਸ਼ੋਰੂਮ 'ਚ ਸੂਟ ਵੇਚ ਰਿਹਾ ਆਪਾਂ, ਇੱਕ ਨਾ ਇੱਕ ਫ੍ਰੀ, ਸੋਲਾਂ ਸੌ ਦਾ ਦੋ ਕਰਤੇ ਆ।
ਦੇਖੋ ਦੁਪੱਟੇ ਵੀ ਤੁਸੀਂ ਚੈੱਕ ਕਰੋ, ਇੱਕ ਸੂਟ ਲੈਣ ਵਾਲੇ ਕਿੰਨੇ ਆ ਨਾ, ਹਰ ਕਿਸੇ ਦਾ ਫਾਇਦਾ ਹੋ ਰਿਹਾ ਆ।
ਆਹ ਦੇਖੋ ਰੰਗ ਦੇਖੋ, ਇੱਕ ਨਾਲ ਇੱਕ ਫ੍ਰੀ ਕਰਤਾ ਸੂਟ। ਆਹ ਦੇਖੋ, ਉੱਨੀ ਸੌ ਦਾ ਸੂਟ ਕੋਟੇ ਦਾ ਪਿਓਰ।
ਹਾਂਜੀ
ਆਹ ਦੇਖੋ ਨਾਲ ਦੁਪੱਟਾ ਪਿਓਰ ਕੋਟੇ ਦਾ, ਡਿਜੀਟਲ ਪ੍ਰਿੰਟਿੰਗ ਵਿਦ ਵਰਕ।
ਹੂੰ
ਆਹ ਲਓ ਜੀ, ਬਾਰਾਂ ਸੌ ਦੇ ਦੋ ਲੈ ਜਾਓ।
ਦੇਖੋ ਅਠਾਰਾਂ ਅਠਾਰਾਂ ਸੌ, ਉੱਨੀ ਉੱਨੀ ਸੌ ਵਾਲੇ ਸੂਟ ਛੇ ਛੇ ਸੌ ਚ ਬਾਰਾਂ ਸੌ ਦੇ ਦੋ ਸੂਟ ਕਰਤੇ ਇਹ ਵੀ।
ਆਹ ਦੇਖੋ ਰੰਗ, ਆਹ ਲਓ ਜੀ, ਬਾਰਾਂ ਸੌ ਦੇ ਦੋ।
ਇਹਦੇ ਵਿੱਚ ਰੰਗ ਵੀ ਕਾਫੀ ਹੈਗੇ ਆ। ਆਹ ਦੇਖੋ ਡਿਜ਼ਾਈਨਰ ਪੀਸ ਅਠਾਰਾਂ ਸੌ ਉੱਨੀ ਸੌ ਦੀ ਬਜਾਏ ਛੇ ਸੌ ਰੁਪਏ ਦੇ ਵਿੱਚ ਸੂਟ।
ਆਹ ਦੇਖੋ ਜੀ, ਨਾਲ ਆਊਗਾ ਵਿਦ ਪਿਓਰ ਦੁਪੱਟਾ ਕਢਾਈ।
ਹੂੰ ਹਾਂਜੀ
ਆਹ ਡਿਜ਼ਾਈਨਰ ਚੀਜ਼ਾਂ ਡੰਮੀਆਂ ਦੇ ਲਾ ਕੇ ਇਦਾਂ ਦੇ ਪ੍ਰਿੰਟਡ ਡਿਜ਼ਾਈਨਰ ਸੂਟ ਇੱਕੀ ਇੱਕੀ ਸੌ ਨੂੰ ਵਿਕਦੇ ਆ, ਆਪਾਂ ਕਰਦੇ ਆ ਤੇਰਾਂ ਸੌ ਦੇ ਦੋ ਭਾਜੀ।
ਹਾਂਜੀ
ਆ ਲਓ,
ਦੇਖੋ ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਬਹੁਤ ਵੱਡੇ ਫਾਇਦੇ ਹੋਣੇ ਆ। ਦੂਰੋਂ ਦੂਰੋਂ ਆ ਜਾਓ, ਲੋਕ ਆ ਗਏ ਆ
ਆਹ ਵੱਡਾ ਫਾਇਦਾ, ਪੰਦਰਾਂ ਸੌ ਰੁਪਏ ਦਾ ਸੂਟ ਪੰਜ ਸੌ ਰੁਪਏ, ਪੰਦਰਾਂ ਸੌ ਦਾ ਸੂਟ ਪੰਜ ਸੌ ਰੁਪਏ।
ਜੀ। ਦੇਖੋ ਬਾਜ਼ਾਰ 'ਚ ਪੰਦਰਾਂ ਸੌ ਦਾ ਇੱਕ, ਇੱਥੇ ਪੰਦਰਾਂ ਸੌ ਦੇ ਤਿੰਨ। ਇਹਦੇ ਵਿੱਚ ਵੀ ਡਿਜ਼ਾਈਨ ਕਾਫੀ ਆ, ਪੰਜ ਪੰਜ ਸੌ 'ਚ ਦੇਣ ਲੈਣ ਲਈ ਜਿਹਨੇ ਕੱਪੜਾ ਲੈਣਾ, ਵਿਆਹ ਸ਼ਾਦੀ ਲੈਣਾ, ਰੀਸੇਲਰੋਂ ਨਵਾਂ ਕੰਮ ਸ਼ੁਰੂ ਕਰਨਾ, ਆ ਜਾਓ, ਚਾਰ ਦਿਨ ਵੱਡਾ ਸੇਲ ਮੇਲਾ।
ਆਹ ਲਓ ਜੀ, ਪੰਜ ਸੌ ਰੁਪਏ ਚ, ਪੰਜ ਸੌ ਰੁਪਏ ਚ ਸੂਟ ਦੁਪੱਟਾ ਲੈ ਜਾਓ। ਇੱਕ ਤੋਂ ਇੱਕ ਡਿਜ਼ਾਈਨ, ਇੱਕ ਤੋਂ ਇੱਕ ਕਢਾਈ ਵਾਲਾ ਪੀਸ।
ਹੂੰ
ਆਹ ਦੇਖੋ ਭਾਜੀ ਚੀਜ਼ ਬਣੀ ਹੋਈ, ਆਹ ਦੇਖੋ ਕੰਮ ਕੀਤਾ ਹੋਇਆ ਪਿਓਰ ਮਸਲੀਨ ਦਾ, ਚੁੰਨੀ ਪਿਓਰ ਦੀ ਨਾਲ।
ਹੂੰ
ਗਿਆਰਾਂ ਸੌ ਦਾ ਸੂਟ ਆ, ਹੁਣ ਆਪਾਂ ਬਾਰਾਂ ਸੌ ਦੇ ਦੋ ਕਰਤੇ ਆ।
ਦੇਖੋ ਇਹਦੇ ਵਿੱਚ ਰੰਗ ਵੀ ਬੜੇ ਸੋਹਣੇ ਸੋਹਣੇ ਇੰਗਲਿਸ਼ ਰੰਗ ਆ।
ਆਹ ਲਓ ਭਾਜੀ, ਬਾਰਾਂ ਸੌ ਨੂੰ ਵੀ ਛੱਡੋ, ਗਿਆਰਾਂ ਸੌ ਦੇ ਦੋ ਲੈ ਜਾਓ।
ਬਾਰਾਂ ਲਓ ਸਾਢੇ ਪੰਜ ਸੌ ਰੁਪਏ ਦਾ ਸੂਟ, ਸਾਢੇ ਪੰਜ ਸੌ ਦਾ ਸੂਟ ਗਿਆਰਾਂ ਸੌ ਦੇ ਦੋ ਇੰਗਲਿਸ਼ ਕਲਰ ਲੈ ਜਾਓ ਆ ਕੇ।
ਆਹ ਦੇਖੋ ਰਾਮ ਟੈਕਸ ਦੇ ਓਰੀਜਨਲ ਪੀਸ, ਆਹ ਚੀਜ਼ਾਂ ਦੇਖੋ, ਕਢਾਈਆਂ ਦੇਖੋ, ਆਹ ਦੁਪੱਟੇ ਦੇਖੋ ਨਾਲ।
ਹੂੰ ਹੂੰ
ਆਹ ਲਓ ਜੀ, ਆਪਾਂ ਦੇ ਰਹੇ ਹਾਂ ਅਠਾਰਾਂ ਸੌ ਦੇ ਦੋ।
ਨੌ ਸੌ ਰੁਪਏ ਦੇ ਵਿੱਚ ਹੈ ਨਾ ਬ੍ਰਾਂਡਡ ਸੂਟ, ਬ੍ਰਾਂਡਡ ਸੂਟ ਜਿਹੜੇ ਦੋ ਦੋ ਹਜ਼ਾਰ ਰੁਪਏ ਦੇ ਬਾਜ਼ਾਰ 'ਚ, ਇੱਥੇ ਅਠਾਰਾਂ ਸੌ ਦੇ ਦੋ, ਨੌ ਸੌ ਦਾ ਇੱਕ।
ਆਹ ਲਓ ਜੀ,
ਰੰਗ ਇਹਦੇ ਵਿੱਚ ਵੀ ਕਾਫੀ ਹੈਗੇ ਆ।
ਸਲਵਾਰ ਵਰਕ ਦੇ ਨਾਲ ਪੀਸ, ਇੱਕ ਤੋਂ ਇੱਕ ਅਠਾਰਾਂ ਸੌ ਦੇ ਦੋ।
ਹੂੰ
ਇੱਕ ਤੋਂ ਇੱਕ ਡਿਜ਼ਾਈਨ ਆ, ਚੀਜ਼ਾਂ ਦੇਖੋ ਬਣੀਆਂ ਹੋਈਆਂ, ਕੰਮ ਦੇਖੋ ਕੀਤੇ ਹੋਏ, ਇੱਕ ਤੋਂ ਇੱਕ ਡਿਜ਼ਾਈਨ ਹੈ। ਦੁਕਾਨ ਬੰਦ ਕਰ ਰਹੇ ਆ, ਵੱਡਾ ਫਾਇਦਾ ਯਾਰ, ਐਦਾਂ ਦੀਆਂ ਚੀਜ਼ਾਂ ਲੈ ਜਾਓ, ਅਠਾਰਾਂ ਸੌ ਦੇ ਦੋ ਲੈ ਜਾਓ।
ਆਹ ਵੀ ਦੇਖੋ, ਇਹਦੇ ਵਿੱਚ ਰੰਗ ਵੀ ਤੁਹਾਨੂੰ ਕਾਫੀ ਮਿਲ ਜਾਣੇ ਆ।
ਆਹ ਲੋ ਜੀ, ਰੰਗ ਦੇਖੋ ਇੱਕ ਤੋਂ ਇੱਕ।
ਨੌ ਸੌ।
ਕੀ ਭੈਣਾਂ ਭਰਾਵਾਂ ਦੱਸ ਦਈਏ, ਜ਼ਿਲ੍ਹਾ ਜਲੰਧਰ, ਜਮਸ਼ੇਰ ਖਾਸ, ਪੰਦਰਾਂ ਮਈ ਬਾਬੇ ਦੀ ਹੱਟੀ ਆਉਣ ਜਾ ਰਹੀ ਹੈ ਬੰਦ ਤੇ ਸਵੇਰੇ ਸਾਢੇ ਸੱਤ ਤੋਂ ਲੈ ਕੇ ਰਾਤੀ ਅੱਠ ਵਜੇ ਤੱਕ ਤੁਹਾਡੀ ਸੇਵਾ 'ਚ ਆ। ਐਤਵਾਰ ਤੱਕ ਜਲਦੀ ਆ ਜਾਓ। ਇੱਕ ਤੋਂ ਇੱਕ ਆਰਟੀਕਲ ਆ ਦੇਖੋ, ਓਮ ਸੇ ਫੈਬ ਦੇ ਡਿਜ਼ਾਈਨਰ ਪੀਸ, ਹੈਵੀ ਤੋਂ ਹੈਵੀ, ਬੱਤੀ ਬੱਤੀ ਸੌ ਦੇ ਸੂਟ ਆਪਾਂ ਕਰਤੇ ਆ ਤੇਰਾਂ ਸੌ ਦੇ ਦੋ।
ਹੂੰ
ਆਹ ਦੇਖੋ ਜੀ, ਔਰਗੈਂਜ਼ਾ ਦੇ ਓਰੀਜਨਲ ਜਾਗੋ ਸਪੈਸ਼ਲ ਸੂਟ ਤੇਰਾਂ ਸੌ ਦੇ ਦੋ ਕਰਤੇ ਆ ਜੀ। ਇੱਕ ਤੋਂ ਇੱਕ ਰੰਗ ਮਿਲੇਗਾ, ਇੱਕ ਤੋਂ ਇੱਕ ਡਿਜ਼ਾਈਨ ਮਿਲੇਗਾ ਜੀ।
ਦੇਖੋ, ਸਾਡੇ ਕੋਲ ਦੋ ਸੌ ਢਾਈ ਸੌ ਤੋਂ ਲੈ ਕੇ ਭਾਵੇਂ ਤੁਸੀਂ ਦਸ ਹਜ਼ਾਰ ਤੱਕ ਦਾ ਸੂਟ ਲੈ ਜਾਓ, ਭਾਰੇ ਭਾਰੇ ਸੂਟਾਂ ਤੇ ਵੀ ਬਹੁਤ ਵੱਡਾ ਡਿਸਕਾਊਂਟ ਦੇ ਰਹੇ ਆ। ਸਟਾਕ ਕਲੀਅਰ ਕਰ ਰਹੇ ਆ। ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਐਤਵਾਰ ਤਾਂ ਬਹੁਤ ਵੱਡੇ ਫਾਇਦੇ ਹੋਣੇ ਆ। ਜਿੱਥੋਂ ਵੀ ਹੈਗੇ ਆ, ਦੂਰੋਂ ਨੇੜਿਓਂ ਆ ਜਾਓ, ਸਵੇਰੇ ਸੱਤ ਵਜੇ ਅੱਠ ਵਜੇ ਪਹੁੰਚ ਜਾਓ ਤਾਂ ਜੋ ਕਿ ਵੱਡੇ ਫਾਇਦੇ ਹੋਣ। ਗਾਰੰਟੀ ਦੇ ਨਾਲ ਕਹਿੰਦੇ ਆ, ਪੰਜਾਹ ਹਜ਼ਾਰ ਦਾ ਕੱਪੜਾ ਪੰਦਰਾਂ ਹਜ਼ਾਰ ਚ, ਕੌਡੀਆਂ ਦੇ ਭਾਅ, ਇੱਕ ਨਾਲ ਇੱਕ ਸੂਟ ਫ੍ਰੀ। ਇਹਦੇ ਵਿੱਚ ਡਿਜ਼ਾਈਨ ਵੀ ਤੁਸੀਂ ਦੇਖੋ, ਬੁਟੀਕਾਂ ਵਾਲੇ, ਪਾਰਟੀਆਂ ਵਾਲੇ ਸਾਰੇ ਸੂਟ ਦੇ ਰਹੇ ਆ। ਸਾਰੇ ਝੋਲੇ ਭਰੀ ਜਾਂਦੇ ਆ। ਤੁਸੀਂ ਵੀ ਆ ਜਾਓ ਬਾਬੇ ਦੀ ਹੱਟੀ ਜਮਸ਼ੇਰ ਖਾਸ।